ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਵਿੱਚ। ਅੱਜ ਦੇ ਵਲੌਗ ਵਿੱਚ ਆਪਾਂ ਇੱਕ ਦੇਸੀ ਨੁਸਖਾ ਤਿਆਰ ਕਰਾਂਗੇ। ਉਹਦਾ ਕਾਰਨ ਹੈ ਗਗਨ ਦੇ ਸੈੱਲ ਨੇ ਜਿਹੜੇ ਪਲੇਟਲੈਟ ਸੈੱਲ ਹੁੰਦੇ ਨੇ, ਉਹ ਤਕਰੀਬਨ 1.5-2 ਸਾਲ ਤੋਂ ਹਰ ਵਾਰ ਘਟੇ ਰਹਿੰਦੇ ਨੇ, ਵੱਧ ਨਹੀਂ ਰਹੇ। ਬਹੁਤ ਦਵਾਈਆਂ ਅੰਗਰੇਜ਼ੀ ਲੈ ਲਈਆਂ, ਸਾਰੇ ਟੈਸਟ ਟੂਸਟ ਕਰਾ ਕੇ ਦੇਖ ਲਏ, ਇਕੱਲੇ ਸੈੱਲ ਹੀ ਘਟਦੇ ਨੇ। ਤਕਲੀਫ ਬਹੁਤ ਰਹਿੰਦੀ, ਬੁਖਾਰ ਆਉਂਦਾ, ਕਮਜ਼ੋਰੀ ਰਹਿੰਦੀ ਹੈ। ਉਹਦੇ ਲਈ ਇੱਕ ਆਪਾਂ ਨੂੰ ਨੁਸਖਾ ਪਤਾ ਲੱਗਿਆ ਸੀਗਾ ਦੇਸੀ, ਅੱਜ ਉਹ ਟਰਾਈ ਕਰਕੇ ਦੇਖਾਂਗੇ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਜੇ ਕੰਮ ਕਰਿਆ ਆਪਾਂ ਫੇਰ ਵੀ ਦੱਸਾਂਗੇ। ਤੇ ਹੁਣ ਅਸੀਂ ਕਰਦੇ ਹਾਂ ਨੁਸਖਾ ਤਿਆਰ ਜੀ। ਲਓ ਜੀ, ਇਹਦੇ ਲਈ ਆਪਾਂ ਨੂੰ ਆਹ ਸਮਾਨ ਚਾਹੀਦਾ। ਵੈਸੇ ਆਪਾਂ ਘੱਟ ਕੁਆਂਟੀਟੀ 'ਚ ਬਣਾ ਰਹੇ ਹਾਂ। ਵੈਸੇ ਇਹਨਾਂ ਨੇ ਦੱਸਿਆ ਸੀ ਪਾਈਆ ਅਦਰਕ ਲੈਣਾ ਸੀਗਾ, 60 ਪੱਤੇ ਤੁਲਸੀ ਦੇ, ਚਾਰ ਲੈਣੀਆਂ ਨੇ ਕਾਲੇ ਮਿਰਚਾਂ। ਅਸੀਂ ਘੱਟ ਬਣਾ ਰਹੇ ਹਾਂ, ਪਹਿਲਾਂ ਟਰਾਈ ਕਰਕੇ ਦੇਖ ਲਈਏ ਇੱਕ ਵਾਰੀ ਨਾ। ਅਸੀਂ 100 ਗ੍ਰਾਮ ਲੈਤਾ ਹੈ ਅਦਰਕ ਅੱਧਾ, 24 ਪੱਤੇ ਲਏ ਤੁਲਸੀ ਦੇ, ਮਖਿਆਲ ਆ ਜਿਹੜਾ ਉਹ ਉਹਦੇ ਹਿਸਾਬ ਨਾਲ ਪਾਉਣਾ ਜਿੰਨਾ ਇਹਦਾ ਵਜ਼ਨ ਹੋਊਗਾ ਬਾਅਦ 'ਚ, ਤੇ ਦੋ ਕਾਲੇ ਮਿਰਚਾਂ। ਇਹ ਚੰਗੀ ਤਰ੍ਹਾਂ ਧੋ ਕੇ ਫਿਰ ਆਪਾਂ ਗ੍ਰਾਈਂਡ ਕਰਕੇ ਇਹਦਾ ਜੂਸ ਬਣਾਵਾਂਗੇ। ਜਿੰਨਾ ਜੂਸ ਤਿਆਰ ਹੋਊਗਾ ਉਨਾ ਹੀ ਮਖਿਆਲ ਪਾਉਣਾ ਆਪਾਂ ਨੇ। ਤੇ ਹੁਣ ਅਸੀਂ ਧੋ ਕੇ ਇਹਨੂੰ ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਹੁਣ ਥੋੜ੍ਹਾ ਇਹਨੂੰ ਆਪਾਂ ਕੱਟ ਕੇ ਪਾਵਾਂਗੇ। ਪੱਤੇ ਵੈਸੇ ਆਪਾਂ ਐਂ ਪਾ ਸਕਦੇ ਹਾਂ, ਚਲੋ ਵੀ ਕੱਟ ਲਈਏ। ਅਦਰਕ ਕੱਟਣਾ ਜ਼ਰੂਰੀ ਹੈ ਕਿਉਂਕਿ ਤੁਹਾਨੂੰ ਪਤਾ ਮੋਟਾ ਹੁੰਦਾ ਹੈ ਨਾ, ਕਿ ਨਾ ਗ੍ਰਾਈਂਡ ਹੋਵੇ। ਇਸ ਤਰੀਕੇ ਨਾਲ ਕੱਟ ਕੇ ਫਿਰ ਆਪਾਂ ਇਹਦਾ ਗ੍ਰਾਈਂਡ ਕਰਕੇ ਜੂਸ ਬਣਾਵਾਂਗੇ। ਦਿਖਾ ਰਹੇ, ਬਣੇ ਰਹੋ ਆਪਣੇ ਵਲੌਗ ਨਾਲ। ਲਓ ਜੀ, ਇਹਨੂੰ ਆਪਣੇ ਬਰੀਕ ਬਰੀਕ ਕੱਟ ਲਿਆ, ਮਿਕਸੀ ਪਾ ਲਿਆ, ਉਹਨੂੰ ਗ੍ਰਾਈਂਡ ਕਰਾਂਗੇ, ਜੂਸ ਬਣਾਵਾਂਗੇ ਇਹਦਾ ਤੇ ਦਿਖਾਉਂਦੇ ਹਾਂ ਤੁਹਾਨੂੰ ਨਾਲ ਦੀ ਨਾਲ ਸਾਰਾ ਸਿਸਟਮ। ਲਓ ਜੀ, ਆਪਾਂ ਨੇ ਗ੍ਰਾਈਂਡ ਕਰ ਲਿਆ ਇਹ। ਇਹਦਾ ਹੁਣ ਆਪਾਂ ਜੂਸ ਕੱਢਣਾ। ਐਂ ਕੱਢਾਂਗੇ ਆਪਾਂ ਦੱਬ ਕੇ, ਇਸ ਤਰੀਕੇ ਨਾਲ ਜੂਸ ਨਿਕਲੂਗਾ, ਦੇਖੋ।
ਹਾਂ।
ਇਹਦਾ ਜੂਸ ਕੱਢ ਲੈਣਾ ਆਪਾਂ, ਸਾਰਾ ਮਿਕਸ ਕਰਕੇ ਗ੍ਰਾਈਂਡ ਕਰ ਲਿਆ। ਇਸ ਤਰੀਕੇ ਨਾਲ ਜੂਸ ਨਿਕਲੂਗਾ ਜੀ ਇਹਦਾ। ਲਓ ਜੀ, ਆਪਣਾ ਜੂਸ ਨਿਕਲ ਚੁੱਕਿਆ, ਇੰਨਾ ਕੁ ਨਿਕਲਿਆ। ਦੇਖੋ, 100 ਗ੍ਰਾਮ ਆਪਾਂ ਪਾਇਆ ਸੀ ਅੱਧਾ ਤੁਲਸੀ ਦੇ ਪੱਤੇ ਤੇ ਦੋ ਕਾਲੀਆਂ ਮਿਰਚਾਂ। ਆਹ ਜਿਹੜਾ ਇਹਦਾ ਮਟੀਰੀਅਲ ਹੈ ਜੋ ਆਪਾਂ ਜੂਸ ਕੱਢ ਲਿਆ ਇੰਨਾ ਕੁ। ਹੁਣ ਇਹਦਾ ਆਪਾਂ ਵੇਟ ਕਰਾਂਗੇ। ਵੇਟ ਕਰਨ ਦਾ ਕਾਰਨ ਇਹ ਹੈ ਕਿਉਂਕਿ ਉਨੇ ਮਖਿਆਲ ਪਾਉਣਾ ਇਹਦੇ ਵਿੱਚ, ਜਿੰਨੇ ਜੂਸ ਦਾ ਵੇਟ ਹੋਊਗਾ ਉਨੇ ਮਖਿਆਲ ਪਾਉਣਾ ਬਰੋਬਰ ਕੁਆਂਟੀਟੀ 'ਚ। ਮਖਿਆਲ ਹੈਗਾ ਆਪਣੇ ਕੋਲ ਪੈਕਟ ਡਾਬਰ ਦਾ, ਜੇ ਤੁਹਾਡੇ ਘਰ ਦਾ ਮਖਿਆਲ ਹੈ ਤਾਂ ਬਹੁਤ ਵਧੀਆ ਗੱਲ ਹੈ ਨਾ। ਤੇ ਉਹਨਾਂ ਦਾ ਵੇਟ ਕਰਕੇ ਇਹਦੇ ਵਿੱਚ ਮਖਿਆਲ ਪਾਈਏ ਆਪਾਂ ਤੇ ਤਿਆਰ ਕਰਕੇ ਫਿਰ ਦੇਖਦੇ ਹਾਂ ਕੀ ਗੱਲਬਾਤ ਬਣਦੀ ਆ। 50 ਗ੍ਰਾਮ ਆਪਾਂ ਥੋੜ੍ਹਾ ਵੱਧ ਗਿਆ ਜੀ, ਵੈਸੇ ਅਸੀਂ 50 ਗ੍ਰਾਮ ਲੈਤਾ ਕਿ ਸਾਡੇ ਕੋਲ ਮਖਿਆਲ ਆ ਜਿਹੜਾ 50 ਗ੍ਰਾਮ ਹੀ ਹੈ। ਫਿਰ ਇੰਨਾ ਆਪਾਂ ਤਜਰਬਾ ਕਰਾਂਗੇ। ਤੋਲ ਲਿਆ ਦੇਖੋ 50 ਗ੍ਰਾਮ, ਹੁਣ ਇਹਦੇ ਵਿੱਚ ਮਖਿਆਲ ਪਾਉਂਦੇ ਹਾਂ 50 ਗ੍ਰਾਮ ਆਪਾਂ, ਫਿਰ ਦੇਖਦੇ ਹਾਂ ਕੀ ਗੱਲਬਾਤ ਬਣਦੀ ਆ।
ਲਓ ਜੀ, ਆਪਣਾ ਮਿਸ਼ਰਣ ਤਿਆਰ ਹੋ ਚੁੱਕਿਆ। ਮਖਿਆਲ ਆਪਣੇ ਇਹ 'ਚ ਪਾਤਾ ਪੂਰਾ 50 ਗ੍ਰਾਮ। ਦੇਖੋ, ਇਸ ਤਰੀਕੇ ਨਾਲ ਤਿਆਰ ਜਿਹਾ ਹੋ ਗਿਆ ਭਾਈ। ਹੁਣ ਲੈ ਕੇ ਤਜਰਬਾ ਦੇਖਾਂਗੇ ਕੀ ਕਹਿੰਦਾ। ਮਖਿਆਲ ਵੈਸੇ ਰਚ ਤਾਂ ਗਿਆ ਵਿੱਚ, ਮਤਲਬ ਉਹਨੂੰ ਐਸੀ ਮਖਿਆਲ ਰਚਣਾ ਨਹੀਂ ਹੈਗਾ ਵੀ ਕੱਢ ਜਾਣਾ ਰਹਿ ਜੀ। ਰਲ ਗਿਆ ਵਿੱਚ, ਆ ਦੇਖ ਰਹੇ ਤੁਸੀਂ। ਇਹ ਤਿੰਨ ਟਾਈਮ ਲੈਣਾ, ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ। ਦੱਸਿਆ, ਕਹਿੰਦੇ ਵੀ ਇੱਕ ਦਿਨ 'ਚ 30,000 ਪਲੇਟਲੈਟ ਸੈੱਲ ਵੱਧ ਜਾਂਦੇ ਨੇ। ਇੱਕ ਦਿਨ ਤਿੰਨ ਵਾਰੀ ਲੈਣ ਚ ਲਾ ਲਓ, 24 ਘੰਟੇ ਬਾਅਦ। ਤਜਰਬਾ ਕਰਕੇ ਦੇਖਾਂਗੇ। ਅਸੀਂ ਟੈਸਟ ਕਰਾਇਆ ਸੀਗਾ, 1,39,000 ਨੇ ਪਲੇਟਲੈਟ ਗਗਨ ਦੇ। ਜੇ ਵਧਿਆ ਤਾਂ ਭਾਈ ਬਾਹਲੀ ਵਧੀਆ ਗੱਲ ਹੈ। ਫਿਰ ਤਾਂ ਸੌਖਾ ਤਰੀਕਾ ਵੀ ਹੈ, ਸਸਤਾ ਵੀ ਹੈ, ਮਹਿੰਗਾ ਨਹੀਂ ਹੈ ਕੋਈ, ਹੈ ਨਾ। ਕੁਝ ਦਵਾਈਆਂ ਅਸੀਂ ਨੇ ਬਹੁਤ ਜ਼ਿਆਦਾ ਲੈ ਲਈਆਂ ਤੇ ਹੁਣ ਦੇਖਦੇ ਹਾਂ, ਹੁਣ ਗਾਹਕ ਖਾਊ ਲਊਗੇ, ਦੇਖਦੇ ਹਾਂ ਕੀ ਬਣਦਾ। ਇਲਾਜ ਲੈ ਪਹਿਲਾਂ, ਮਾਰ ਕਰ ਲਾ ਕੇ ਲੈ ਲਾ। ਲਓ ਜੀ, ਹੁਣ ਗਾਹਕ ਨੂੰ ਇੱਕ ਚਮਚਾ ਦੇਣਾ। ਕਿਉਂ, ਕੀ ਗੱਲ ਹੈ?
ਹਾਏ ਹਾਏ।
ਕਿਆ ਟੇਸਟ, ਟੇਸਟ ਕਿਆ ਹੈ, ਦੱਸ ਤਾਂ ਦੇ ਗਾਹਕ ਨੂੰ, ਦੱਸ ਨੂੰ ਪਤਾ ਲੱਗੇ।
ਮੇਰਾ ਗਲ
ਹੈਂ?
ਗਲ ਚੀਰਤਾ ਮੇਰਾ ਤਾਂ।
ਗਾਹਕ ਨੂੰ ਇੱਕ ਚਮਚਾ ਆਪਾਂ ਦੇਤਾ। ਇਹ ਕਹਿੰਦੀ ਟੇਸਟ ਬਹੁਤ ਹੋਰ ਟਾਈਪ ਜਿਹਾ ਸੀ, ਗਲਾ ਜਿਵੇਂ ਗਲ ਚੀਰਿਆ ਜਿਹਾ ਗਿਆ ਗਲ ਕਹਿੰਦੇ। ਰਿਜ਼ਲਟ ਦੇਖਾਂਗੇ ਕੀ ਬਣਦਾ ਹੁਣ, ਦੇਖੋ ਨਾ। ਇੱਕ ਵਾਰੀ ਹੁਣ ਲੱਗੂਗੀ 3-4 ਵਜੇ, ਫਿਰ ਇੱਕ ਵਾਰੀ ਰਾਤ ਨੂੰ ਪੈਣ ਵੇਲੇ, ਫਿਰ ਦੇਖਾਂਗੇ ਜੇ ਰਿਜ਼ਲਟ ਮਿਲਿਆ ਤਾਂ ਬੜੀ ਬੈਟਰ ਗੱਲ ਹੈ। ਹੈ ਸੌਖਾ ਹੈ ਜੇ ਕਾਮਯਾਬ ਹੋ ਗਿਆ, ਕਿਉਂਕਿ ਆਦਾ ਕੁਛ ਬੜਾ ਮਹਿੰਗਾ ਨਹੀਂ, 30 ਕੁ ਰੁਪਏ ਪਾਈਆ ਲਿਆਂਦਾ ਸੀ ਨਾ ਆਦਾ। ਤੁਲਸੀ ਆਪਣੇ ਘਰਾਂ 'ਚ ਆਮ ਮਿਲੀ ਜਾਂਦੀ ਹੈ ਜਾਂ ਕਿਤੇ ਲਾ ਲਾ ਧਰਮ ਸਥਾਨ 'ਤੇ ਮਿਲ ਜਾਂਦੀ ਹੈ। ਦੋ ਕਾਲੀਆਂ ਮਿਰਚਾਂ ਚਾਰ ਪਾਉਣੀਆਂ ਨੇ ਆਪਾਂ ਨੇ, ਹੈ ਨਾ। ਸੌਖਾ ਹੀ ਆ ਮਖਿਆਲ ਵੀ, ਕੋਈ ਬੜਾ ਮਹਿੰਗਾ ਨਹੀਂ ਹੁੰਦਾ ਦਵਾਈਆਂ ਮੁਕਾਬਲੇ ਕਾ। ਦਵਾਈਆਂ ਇੱਕ ਵਾਰ 'ਚ ਹੀ ਹਜ਼ਾਰਾਂ, 1500, 200 ਹਜ਼ਾਰ ਦੀ ਦਵਾਈ ਆਉਂਦੀ ਹੈ। ਬਹੁਤ ਦਵਾਈ ਲੈ ਲਈ ਸੀ ਨੇ, ਨਾ ਨਾ ਕਰਦੇ ਵਾਧੂ ਪੈਸਾ ਲਾਤਾ, ਕੋਈ ਕੰਮ ਨਹੀਂ ਕਰਿਆ। ਸਗੋਂ ਦਵਾਈਆਂ ਨੇ ਸਰੀਰ ਫੁਲਾਤਾ। ਇਹ ਦੇਖੋ ਮੋਟੀ ਹੋਈ ਜਾਂਦੀ ਹੈ ਉੱਤੋਂ ਉੱਤੋਂ ਹੀ ਹੈ।
ਤੇਰੇ ਖਾ ਕੇ ਮੋਟੀ ਹੁੰਦੀ ਆ।
ਐਂ ਯਾਰ ਵੀ ਅੰਦਰ ਊਂ ਫੁੱਲੀ ਜਾਂਦੀ ਹੈ, ਮਤਲਬ ਅੰਦਰ ਜਾਨ ਨਹੀਂ ਹੈਗੀ, ਜੋ ਕੋਈ ਕਮਜ਼ੋਰੀ ਵੀਕਨੈਸ ਵਾਲੀ ਹੈ।
ਤੇਰੇ ਖਾ ਕੇ ਮੋਟੀ ਹੁੰਦੀ ਆ।
ਚੰਗਾ, ਵੀਕਨੈਸ ਵਾਲੀ ਰਹਿੰਦੀ ਹੈ ਇਹਨੂੰ, ਲੱਤਾਂ ਬਾਹਾਂ ਬਹੁਤ ਦਰਦ ਕਰਦੀਆਂ ਨੇ। ਇਸ ਕਰਕੇ ਆਹ ਤਰੀਕਾ ਆਪਾਂ ਦੇਖਿਆ ਸੀ ਵਰਤ ਕੇ, ਨੁਸਖਾ ਯਾਨੀ ਕਿ ਸੁਣਿਆ ਸੀ ਕਿਸੇ ਤੋਂ, ਫੇਸਬੁੱਕ 'ਤੇ ਪਾਇਆ ਹੋਇਆ ਸੀ ਕਿਸੇ ਨੇ। ਉਹ ਕਹਿੰਦੇ ਜੀ ਪੱਕਾ, ਕਹਿੰਦੇ ਸੀ ਆਪ ਵਰਤਿਆ ਹੋਇਆ, ਤਾਂ ਦੇਖਿਆ ਵਰਤ ਕੇ ਆਪਾਂ। ਜੇ ਰਿਜ਼ਲਟ ਬਈ ਵਧੀਆ ਮਿਲਿਆ ਤਾਂ ਦੱਸਾਂਗੇ ਆਪਾਂ ਅਗਲੇ ਬਲੌਗ 'ਚ ਵੀ ਕਿੱਦਾਂ ਰਿਜ਼ਲਟ ਰਿਹਾ, ਤਾਂ ਦੁਬਾਰੇ ਆਪਾਂ ਸਾਰੀ ਜਾਣਕਾਰੀ ਹੋਰ ਵੀ ਬਰੀਕੀ ਦੇਵਾਂਗੇ, ਕਿਉਂਕਿ ਪਲੇਟਲੈਟਾਂ 'ਚ ਬਹੁਤ ਦਿੱਕਤ ਆ ਰਹੀ ਹੈ, ਬਹੁਤ ਜ਼ਿਆਦਾ ਘਟ ਰਹੇ ਨੇ ਅੱਜ ਕੱਲ੍ਹ। ਆਹ ਹੁਣ ਤਾਂ ਜ਼ਿਆਦਾ ਹੀ ਬੁਰਾ ਹਾਲ ਹੋਇਆ ਪਿਆ ਨਾ। ਤੇ ਸਾਰਾ ਆਪਣੇ ਬਾਈ ਬਣਾਇਆ ਇਹ, ਦੇਖਿਓ ਤੁਹਾਡਾ ਕਿਵੇਂ ਲੱਗਿਆ ਆਪਣਾ ਬਲੌਗ ਵੀ ਦੱਸਿਓ। ਜੇ ਕਿਸੇ ਭਰਾ ਨੂੰ ਇਹਦੇ ਬਾਰੇ ਕੋਈ ਨੌਲੇਜ ਆ, ਉਹ ਵੀ ਦੱਸਿਓ ਕਮੈਂਟ ਕਰਕੇ ਵੀ ਹੈ ਜਾਂ ਕਾਮਯਾਬ ਨਾ ਹੈਗਾ, ਹੋਰ ਕਿਸੇ ਨੇ ਵਰਤਿਆ ਹੁੰਦਾ ਨਾ। ਤੇ ਸਾਰਾ ਆਪਣਾ ਦੇਖਿਓ ਤੇ ਅੱਗੇ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਮਿਲਾਂਗੇ ਅਗਲੇ ਵਲੌਗ 'ਚ।